ਅਸਲ ਜੋ ਗਰਿੰਦਰਜੀਤ ਸਿੰਘ ਨਾਗਰਾ ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਪਿਛਲੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ। ਸਾਂ ਦੇ ਲਾਗੇ ਟਾਕਾ ਲਾਇਆ ਸੀਗਾ ਇਹ ਸਹੀ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ ਤਿੰਨ ਬੰਦੇ ਰਾਉਂਡ ਅਪ ਕੀਤੇ ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮਹੱਲਾ ਮਸਕੂਰਾ ਕਬੂਰਥਲਾ ਮਨੀ ਪੁੱਤਰ ਸਤਪਾਲ ਵਾਸੀ ਸਮਸਤਪੁਰਾ ਕੂਰਥਲਾ ਤੇ ਰਜਤ ਮਸੀਹ ਪੁੱਤਰ ਰੇਮ ਮਸੀਹ ਬਹਿਰਾਮ ਸਿਰਸਤਾ ਪੋ ਬਰਖਾਣਾ ਦੇ ਵਿੱਚ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਸਾਨੂੰ 1004 ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕਦਮਾ ਦਰਜ ਕੀਤਾ ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ 700 ਸਮਾਨ ਤੇ 183 ਨੰਬਰ ਮੁਕਦਮਾ ਦਰਜ ਕੀਤਾ ਦੇ ਦੇ ਵਿੱਚ ਇਹਨਾਂ ਦੀ ਮजीर ਪੁਛਗੇਸ਼ ਦੇ ਵਿੱਚ ਆਇਆ ਕਿ ਇੱਕ ਜੋੜੇ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਟਾਕਾ ਮਾਰਿਆ ਇਨਾਂ ਕੋ ਉਥਿਆਰ ਸੀਗੇ ਜਿਹਦੇ ਵਿੱਚ ਇਹਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟਖੋ ਕਰਕੇ ਕਰੀਬ ਇਹਨਾਂ ਨੇ 31000 ਰੁਪਿਆ ਇਹਨਾਂ ਨੇ ਉਥੋਂ ਲੁੱਟਖੋ ਕੀਤੀ ਤੇ ਲੁੱਟਖੋ ਕਰਕੇ ਫਿਰ ਇਹ ਉਹ ਵੀ ਸਾਡੀ ਜਿਹੜਾ ਮਕਦਮਾ ਟਰੇਸ ਹੋ ਗਿਆ ਅਸੀਂ ਇਹਨਾਂ ਦੇ ਇਹਨਾਂ ਦੇ ਕੋਲੋਂ ਸਾਨੂੰ 31000 ਰੁਪਿਆ 4 ਤੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ ਤੇ ਘਾਂਡੇ ਆ ਦੋ ਘੜੀਆਂ ਤੇ 150 ਅਮਰੀਕੀ ਡਾਲਰ ਸਾਡੀ ਰਿਕਵਰੀ ਹੋਈ ਆ ਮਨਿਸਪਲਟੀ ਟਾਂਡੇ ਦੀ ਬਹੁਤ ਵੱਡੀ ਸਾਡੀ ਕਾਮਯਾਬੀ ਆ ਔਰ ਇਹਨਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਆ ਭੋਗਪੁਰ ਵੀ ਇਹਨਾਂ ਤੇ ਮੁਕੱਦਮਾ ਦਰਜ ਆ ਭਲਾਥ ਵੀ ਆ ਦਸੂਹਾ ਵੀ ਆ ਅਸੀਂ ਰਾਉਂਡ ਅਪ ਕੀਤਾ ਆ ਇਹਨਾਂ ਦੇ ਕੋਰੇ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ ਬੰਦੇ 12 ਪਰਚੇ ਆ ਇੱਕ ਤੇ 8 ਪਰਚੇ ਆ ਤੇ ਇੱਕ ਤੇ 10 ਪਰਚੇ ਆ ਮਤਲਬ ਇਹ ਬੜੇ ਬੇਖੌਫ ਹੋ ਕੇ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਡੂੰਗੀ ਪੁਸ਼ਕਿਸ਼ ਕਰਕੇ ਮਿਹਨਤ ਕਰਕੇ ਔਰ ਇਹ ਜਿਹੜਾ ਮੁਕੱਦਮਾ ਤੇਜ਼ ਹਾਂਜੀ ਹਾਂਜੀ ਇਹ ਹਿਸ਼ਾਰਪੁਰ ਦੇ ਵਿੱਚ ਕਾਫੀ ਐਕਟਿਵੇਟ ਸੀਗੇ 183 ਨੰਬਰ ਉਹਦੀ ਕੁਛ ਗੇ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਧਾਲੇ ਇਹਨਾਂ ਨੇ ਉਹਦੇ ਵਿੱਚ ਇਹਨਾਂ ਦੇ ਸ਼ਕਲਾਂ ਦਾ ਇਹਨਾਂ ਦਾ ਜਿਹੜਾ ਨਾ ਮੋਟਰਸਾਈਕਲ ਵਰਤਿਆ ਸੀ ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁੱਛਗਿਛ ਕਰਕੇ ਅਸੀਂ ਉਹ ਮੁਕੱਦਮਾ ਡ੍ਰੈਸ ਕੀਤਾ ਥੈਂਕ ਯੂ